ਸਾਡੇ ITALY ਦੇ ਵਿੱਚ ਲੋਹੜੀ ਦਾ ਪ੍ਰੋਗਰਾਮ ਆ। ਹਾਂ, ਇੱਥੇ ਇੱਕ ਇੱਕ ਐਰੋ ਨੂੰ ਲੱਗੇ ਹੋਏ ਆ। ਬੱਚਿਆਂ ਦੀ ਚੁਆਇਸ ਦਾ ਸੂਟ ਪਾਵਾਂਗੇ। ਕੁੜੀਆਂ ਇਦਾਂ ਸਿਆਣੀਆਂ ਬਹੁਤ ਹੁੰਦੀਆਂ ਹਨਾ, ਗੁੱਡ ਗਰਲ ਆ। ਆਪਣਾ ਕਾਰੋਬਾਰ ਹੋਵੇ, ਆਪਾਂ ਆਪਦੇ ਰਿਸ਼ਤੇਦਾਰਾਂ ਨੂੰ ਵੀ ਇੰਡੀਆ ਤੋਂ ਬੁਲਾ ਸਕਦੇ ਆ ਨਾ, ਜ਼ਰੂਰੀ ਇੰਨੇ ਲੱਖਾਂ ਰੁਪਏ ਦੇਣੇ ਆ ਕਿਸੇ ਨੂੰ। ਇਟਾਲੀਅਨ ਲੋਕ ਫੁੱਲ ਇੰਜੋਏ ਕਰਦੇ ਆ। ਬਹੁਤ ਕਮੈਂਟ ਆਉਂਦੇ ਨੇ ਵੀ ਤੁਸੀਂ ਆਪਣੀ ਮੰਮੀ ਨੂੰ ਕਿਉਂ ਨਹੀਂ ਬੁਲਾਇਆ। ਇੰਨਾ ਕੁ ਡਿਜ਼ਾਈਨ ਬਣ ਗਿਆ ਆਪਣਾ, ਬਹੁਤ ਸੋਹਣਾ ਬਣਿਆ। ਗ੍ਰਾਸੀ ਗੰਦੀ ਬਾਤ ਜੁਵੀ। Sat sri akal ji sarea nu, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਸਾਡੇ ITALY ਦੇ ਵਿੱਚ ਲੋਹੜੀ ਦਾ ਪ੍ਰੋਗਰਾਮ ਆ ਤੇ ਹੁਣ ਉਹਦੀ ਤਿਆਰੀ ਚੱਲ ਰਹੀ ਆ। ਜੈਸਮੀਨ ਮੇਰੇ ਲਾਉਂਦੀ ਆ ਮਹਿੰਦੀ। ਦਿਖਾਈ ਕਿਹੜਾ ਡਿਜ਼ਾਈਨ ਲਾਉਣਾ ਵਾ, ਉੱਪਰ ਕਰਕੇ ਮਸ਼ੀਨ ਨੇੜੇ ਕਰਦੇ ਆ। ਆਹ ਵਾਲਾ ਡਿਜ਼ਾਈਨ ਲਾਉਣ ਲੱਗੀ ਹੈ ਜੈਸਮੀਨ ਮੇਰੇ। ਇਹਨੇ ਆਪਣੇ ਆਪ ਘਰੇ ਸਿੱਖੇ ਆ ਸਾਰੇ। ਦੇਖਦੇ ਆ ਪ੍ਰੋਪਰ ਬਣਦਾ ਏ। ਕੋਲੇ ਆਪਾਂ ਮਚਾਈ ਹੋਈ ਆ ਅੱਗ, ਕਿਉਂਕਿ ITALY ਦੇ ਵਿੱਚ ਬਹੁਤ ਦਿਨ ਹੋ ਗਏ ਮੌਸਮ ਇੰਨਾ ਜ਼ਿਆਦਾ ਖਰਾਬ ਵਾ ਨਾ, ਨਾ ਹੀ ਕੋਈ ਕੰਮ ਚੱਲ ਰਹੇ ਆ। ਖੇਤੀਬਾੜੀ ਵਾਲਿਆਂ ਦੇ ਤਾਂ ਕੰਮ ਬਿਲਕੁਲ ਬੰਦ ਹੋਏ ਪਏ ਆ। ਜਿਨ੍ਹਾਂ ਦੇ ਸੇਰੇ ਉਹਨਾਂ ਦਾ ਥੋੜ੍ਹਾ ਬਹੁਤਾ ਕੰਮ ਚੱਲਦਾ ਵਾ। ਸਾਡੇ ਵੀ ਹੁਣ 2 ਦਿਨਾਂ ਬਾਅਦ ਮਸਾਂ ਜਾ ਕੇ ਕੰਮ ਤੇ ਗਏ ਆ, ਫਿਰ ਵੀ ਥੋੜ੍ਹੀ ਥੋੜ੍ਹੀ ਕੈਨਮੈਂਟ ਜੀ ਹੋਈ ਜਾਂਦੀ ਆ ਤੇ ਤਾਂ ਹੀ ਅਸੀਂ ਕੋਲੇ ਅੱਗ ਮਚਾਈ ਹੋਈ ਆ। ਤੇ ਇੱਧਰ ਇਹ ਠੰਡਾ ਗੁਲਾਲ ਵੇਚਦਾ ਏ, ਬਰਫ਼ ਦਾ ਗੋਲਾ ਬਣਾਇਆ ਹੋਇਆ ਵਾ। ਕਿੱਦਾਂ ਕੀ ਲੈ ਲਓ,
ਠੰਡਾ ਗੁਲਾਲ।
ਇੰਨੀ ਠੰਡ ਵਾ ਤੇ ਇਹ ਪੰਗੇ ਲੈਂਦਾ ਏ, ਦੇਖ ਲਓ। ਬਚਪਨ ਦੇ ਵਿੱਚ ਠੰਡ ਨਹੀਂ ਲੱਗਦੀ ਬੱਚਿਆਂ ਨੂੰ, ਇਹੀ ਤਾਂ ਉਮਰ ਹੁੰਦੀ ਆ ਨਾ। ਬੱਚਿਆਂ ਦੀਆਂ ਵੀ ਛੁੱਟੀਆਂ ਖਤਮ ਹੋ ਗਈਆਂ ਹੁਣ ਨਤਾਲਿਆਂ ਦੀਆਂ, ਸਕੂਲ ਜਾਣ ਲੱਗ ਗਏ ਆ। ਆਹ ਵਾਲਾ ਡਿਜ਼ਾਈਨ ਵਾ, ਹਜੇ ਇੰਨਾ ਕੁ ਬਣਿਆ ਵਾ। ਮੈਂ ਹੁਣ ਬਹੁਤ ਘੱਟ ਮਹਿੰਦੀ ਲਾਉਂਦੀ ਹਾਂ, ਕਿਤੇ ਕਿਤੇ ਲਾਉਂਦੀ, ਕਿਉਂਕਿ ਸਾਰਾ ਦਿਨ ਤਾਂ ਕੰਮ ਕਰਨੇ ਹੁੰਦੇ ਆ, ਔਖਾ ਲੱਗਦਾ ਮੈਨੂੰ। ਆਹ ਵਾਲੀ ਮਹਿੰਦੀ ਲਾਉਣੀ ਔਖੀ ਆ, 5 ਮਿੰਟ ਵਾਲੀ ਜ਼ਿਆਦਾਤਰ ਮੈਂ ਲਾਉਂਦੀ ਹੁੰਦੀ ਹਾਂ। ਦੇਖਦੇ ਹਾਂ ਕਿੰਨਾ ਕੁ ਰੰਗ ਚੜ੍ਹਦਾ ਏ। ਗੰਦੀ ਬਾਤ ਜੁਵੀ, ਠੰਡ ਪਤਾ ਕਿੰਨੀ ਆ ਬਾਹਰ। ਕੀ ਬਣਾ ਕੇ ਲਿਆ? ਠੰਡਾ ਗੁਲਾਲ। ਦੇਖ ਲਓ ਜੁਵੀ, ਤੇਰੇ ਹੱਥ ਬਹੁਤ ਠਰ ਗਏ ਹੋਣੇ ਆ ਪੁੱਤ, ਰੱਖ ਦੇ।
ਮੋਮਬੱਤੀ ਬਣਾਵਾਂ।
ਕਿਹੜੀ ਫਰਿੱਜ ਚੋਂ ਕੱਢੀ ਇਹ ਬਰਫ਼? ਉੱਪਰ ਵਾਲੀ ਚੋਂ? ਇੰਨਾ ਕੁ ਡਿਜ਼ਾਈਨ ਬਣ ਗਿਆ ਆਪਣਾ, ਬਹੁਤ ਸੋਹਣਾ ਬਣਿਆ। ਗ੍ਰਾਸੀਏ। ਇਹ ਘਰੇ ਹੀ ਸਾਰਾ ਕੁਝ ਸਿੱਖ ਜਾਂਦੀ ਆ। ਇਹਨਾਂ ਦੀ ਹੁਣ ਛੁੱਟੀਆਂ ਹੋ ਗਈਆਂ ਖਤਮ, ਬਹੁਤ ਇੰਜੋਏ ਕਰ ਲਿਆ, ਨਾਨਕੇ ਵੀ ਘੁੰਮ ਆਏ, ਹੋਰ ਬਰਫ਼ ਤੇ ਵੀ ਬਹੁਤ ਰਾਊਂਡ ਲਾ ਲਏ। ਹੁਣ ਇਹਨਾਂ ਨੇ ਜਾਣਾ ਸਕੂਲ, ਹਨਾ? ਸਕੂਲ ਜਾਣ ਦੀ ਤਿਆਰੀ ਹੈ ਪੂਰੀ? ਦਮਾਨੀ ਜਾਣਾ ਸਕੂਲ?
ਨਾ।
ਕਿਉਂ?
ਕਿੰਨੇ ਦਾ ਜਾ ਗਿਆ।
ਪਰ ਸਾਰਿਆਂ ਨੂੰ ਦੱਸ ਦੇ, ਤੈਨੂੰ ਸਕੂਲ ਜਾਣਾ ਪਿਆਚੇ ਆ ਕਿ ਨਹੀਂ ਆ?
ਸੱਚ ਵਾ ਕਿ ਝੂਠ ਆ? Vero ਆ ਕਿ falso ਆ? Piace ਹੁੰਦਾ ਪਸੰਦ ਆ, vero ਹੁੰਦਾ ਸਹੀ, falso ਹੁੰਦਾ ਗਲਤ। ਕਮੈਂਟ ਕਰਕੇ ਦੱਸਿਓ, ਜੈਸਮੀਨ ਨੇ ਡਿਜ਼ਾਈਨ ਸੋਹਣਾ ਬਣਾਇਆ ਵਾ? ਹਜੇ ਕੰਪਲੀਟ ਨਹੀਂ ਹੋਇਆ। ਇੱਕ ਮਿੰਟ, ਮੈਨੂੰ ਅੱਗ ਮਚਾ ਲੈਣ ਦੇ ਪਹਿਲਾਂ। ਸਾਡੀ ਅੱਗ ਵੀ ਬੁਝ ਗਈ। ਅੱਗ ਹੁਣ ਮੱਚ ਪਈ ਆਪਣੀ ਪੂਰੀ। ਹੁਣ ਮਹਿੰਦੀ ਲਾਉਂਦਿਆਂ ਨੂੰ ਬਿਲਕੁਲ ਠੰਡ ਨਹੀਂ ਲੱਗੀ, ਕਿਉਂਕਿ ਆਪਾਂ ਸੇਕ ਦੇ ਕੋਲੇ ਬੈਠੇ ਆ ਨਾ। ਇੱਧਰ ਨੂੰ ਕਰ ਲਾ ਪੁੱਤ ਸਰਾਣਾ, ਉਹ ਨਾ ਅੱਗ ਲੱਗ ਜੇ।
ਠੰਡਾ ਗੁਲਾ।
ਹੁਣ ਉਹਨੂੰ ਗ੍ਰਾਈਂਡ ਕਰਦਾ ਏ ਮੈਕਸੀ ਦੇ ਵਿੱਚ। ਇਹ ਵੀ ਨਾ ਬਚਪਨ ਦੇ ਦਿਨ ਹੀ ਹੁੰਦੇ, ਹੁਣ ਆਪਣਾ ਨਹੀਂ ਦਿਲ ਕਰਦਾ ਹਨਾ ਇੱਦਾਂ ਕਰਨ ਨੂੰ। ਜੈਸਮੀਨ ਹੁਣ ਸਿਆਣੀ ਹੋ ਗਈ, ਇਹ ਨਹੀਂ ਕਰਦੀ ਇੱਦਾਂ ਪੰਗੇ। ਇਹ ਵੀ ਟਾਈਮ ਹੀ ਹੁੰਦਾ ਹਨਾ ਜੁਵੀ, ਜਦੋਂ ਵੱਡਾ ਹੋ ਗਿਆ ਇਹਨੇ ਵੀ ਨਹੀਂ ਕਰਿਆ ਕਰਨਾ ਕੁਛ, ਬੈਠਿਆ ਰਿਹਾ ਕਰੂਗਾ।
ਤੁਹਾਡੇ ਕਰਕੇ।
ਜੋ ਹੁਣ ਹੱਥ ਬਹੁਤ ਠਰਦੇ, ਸੇਕ ਲਾ ਪਹਿਲਾਂ ਹੁਣ ਆ ਕੇ ਪੁੱਤ ਹੱਥ। ਮੈਂ ਵੀ ਇੱਦਾਂ ਹੀ ਘਰੇ ਸਾਰਾ ਪਾਰਲਰ ਦਾ ਕੰਮ ਸਿੱਖੀ ਸੀ, ਮਹਿੰਦੀ ਲਾਉਣੀ, ਆਈਬ੍ਰੋ ਬਣਾਉਣੀ, ਫੇਸ਼ੀਅਲ, ਬਲੀਚ। ਮੈਂ ਵੀ ਇੱਦਾਂ ਬਹੁਤ ਜਾਣਿਆਂ ਦੇ ਮਹਿੰਦੀ ਲਾਉਂਦੀ ਹੁੰਦੀ ਸੀ। ਕਾਲਜ ਟਾਈਮ ਜਦੋਂ ਸਾਡੇ ਕਾਲਜ ਦੇ ਵਿੱਚ ਫੰਕਸ਼ਨ ਹੁੰਦਾ ਸੀ ਤਾਂ ਮੈਂ ਬਹੁਤ ਕੁੜੀਆਂ ਦੇ ਮਹਿੰਦੀ ਲਾ ਦਿੰਦੀ ਹੁੰਦੀ ਸੀ। ਹੁਣ ਇਹ ਵੀ ਇੱਦਾਂ ਹੀ ਕਰਦੀ, ਜਦੋਂ ਸਾਡੇ ਕੋਈ ਵੀ ਗੈਸਟ ਆਇਆ ਹੁੰਦਾ ਹਰੇਕ ਦੇ ਮਹਿੰਦੀ ਲਾ ਦਿੰਦੀ ਆ। ਰਾਤ ਨੂੰ ਬੈਠੀ ਬੈਠੀ ਨਾ ਸਾਰਿਆਂ ਦੇ ਹੱਥਾਂ 'ਤੇ ਮਹਿੰਦੀ ਲਾ ਦਿੰਦੀ। ਵਧੀਆ ਰਹਿੰਦਾ ਇੱਦਾਂ ਆਪਾਂ ਨੂੰ ਨਾ, ਘਰ ਦੇ ਵਿੱਚ ਚੀਜ਼ ਕੋਈ ਵੀ ਆਉਂਦੀ ਉਹਦਾ ਸੁੱਖ ਹੋ ਜਾਂਦਾ ਏ। ਹੁਣ ਮੈਂ ਵੀ ਲਾ ਲੈਂਦੀ ਹਾਂ, ਇਹ ਵੀ ਲਾ ਦਿੰਦੀ ਹੈ, ਫਿਰ ਅਸੀਂ ਇੱਕ ਦੂਜੇ ਦੇ ਮਹਿੰਦੀ ਲਾ ਲੈਂਦੇ ਇੱਦਾਂ।
ਮੈਂ ਘੱਟ ਲਾਉਂਦੀ ਹਾਂ।
ਹਾਂ, ਇਹ ਘੱਟ ਲਾਉਂਦੀ, ਕਦੇ ਕਦੇ ਲਾਉਂਦੀ ਆ, ਪਰ ਜਦੋਂ ਲਾਉਣ ਲੱਗਦੀ ਆ ਫਿਰ ਲਹਿਣ ਨਹੀਂ ਦਿੰਦੀ, ਹੈ ਨਾ ਜੈਸਮੀਨ?
ਪਹਿਲਾਂ ਜੀ ਸ਼ੌਂਕ ਹੋਇਆ ਸੀ, ਹੁਣ ਫਿਰ ਤੋਂ ਘੱਟ ਗਿਆ।
ਜਦੋਂ ਅਸੀਂ ਇੰਡੀਆ ਤੋਂ ਲੈ ਕੇ ਆਏ ਆ ਮਹਿੰਦੀ ਦੀਆਂ ਕੀਪਾਂ, ਉਦੋਂ ਇਹਨੇ ਪੂਰੀ ਝੁੱਟੀ ਲਾਈ।
ਪੂਰਾ ਖੋਲੋ ਹੱਥ।
ਫਿਰ ਇਹ ਲਾਈ ਰੱਖਦੀ ਹੁੰਦੀ ਸੀਗੀ ਡੇਲੀ ਵਾਂਗੂ ਹੀ। ਫਿਰ ਚਾਅ ਲਹਿ ਗਿਆ ਹੁੰਦਾ ਨਾ ਆਪਾਂ ਨੂੰ ਵੀ ਕਿਸੇ ਚੀਜ਼ ਦਾ ਪਹਿਲਾਂ ਪਹਿਲਾਂ ਚਾਅ ਹੁੰਦਾ, ਪਹਿਲਾਂ ਪਹਿਲਾਂ ਇਹਨੂੰ ਬਹੁਤ ਚਾਅ ਸੀ। ਸਾਈਡ ਤੇ ਕੰਪਲੀਟ ਹੋ ਗਿਆ, ਦੇਖੋ ਥੋੜ੍ਹਾ ਝੜ ਵੀ ਗਿਆ ਕਿਉਂਕਿ ਸੇਕ ਦੇ ਕੋਲੇ ਸੀ ਨਾ, ਜਲਦੀ ਸੁੱਕ ਗਿਆ ਡਿਜ਼ਾਈਨ। ਤੇ ਹੁਣ ਫਰੰਟ ਤੇ ਮਹਿੰਦੀ ਮੇਰੇ ਬਹੁਤ ਵਧੀਆ ਚੜ੍ਹ ਗਈ। ਮੈਂ ਅੱਧਾ ਕੁ ਘੰਟਾ ਮਸਾਂ ਹੀ ਰੱਖੀ ਆ, ਇੱਕ ਹੱਥ ਤੇ ਲਾਈ ਆ, ਦੂਸਰੇ ਹੱਥ ਤੇ ਲਾਈ ਨਹੀਂ। ਤੁਹਾਨੂੰ ਪਤਾ ਘਰ ਦੇ ਕੰਮ ਕਾਰ ਵੀ ਕਰਨੇ ਹੁੰਦੇ ਆ। ਤੇ ਮੈਨੂੰ ਅੱਗੇ ਮਹਿੰਦੀ ਲਾਉਂਦੀ ਨੂੰ ਆਪਦੀ ਮੰਮੀ ਦੀ ਯਾਦ ਆਈ। Miss you mummy. Mummy ਨੂੰ ਮੈਂ ਬਹੁਤ ਮਿਸ ਕਰਦੀ ਹਾਂ ਆਪਦੀ ਨੂੰ। ਵਾਹਿਗੁਰੂ ਕਰਕੇ ਜਲਦੀ ਆਪਣੇ ਕੋਲ ਇੱਥੇ ਇਟਲੀ ਦੇ ਵਿੱਚ ਮੇਰੇ ਮੰਮੀ ਵੀ ਆ ਜਾਣ। ਬਹੁਤ ਕਮੈਂਟ ਆਉਂਦੇ ਨੇ ਵੀ ਤੁਸੀਂ ਆਪਣੀ ਮੰਮੀ ਨੂੰ ਕਿਉਂ ਨਹੀਂ ਬੁਲਾਇਆ। ਉਹਦਾ ਵੀ ਮੈਂ ਤੁਹਾਨੂੰ ਇੱਕ ਬਲੌਗ ਦੇ ਵਿੱਚ ਰੀਜ਼ਨ ਦੱਸੂੰਗੀ ਵੀ ਕਿੰਨੀਆਂ ਇੱਥੇ ਪ੍ਰੋਬਲਮ ਆ ਨਾ ਇਟਲੀ ਦੇ ਵਿੱਚ, ਬਹੁਤ ਟਾਈਮ ਲੱਗ ਜਾਂਦਾ ਇਹਨਾਂ ਚੀਜ਼ਾਂ ਨੂੰ। ਅਤੇ ਜਦੋਂ ਵੀ ਮੈਂ ਅਨਮੈਰਿਡ ਸੀ ਅਤੇ ਮਹਿੰਦੀ ਲਵਾਉਂਦੀ ਹੁੰਦੀ ਸੀਗੀ ਤਾਂ ਮੰਮੀ ਨੇ ਸਾਨੂੰ ਰੋਟੀ ਖਵਾ ਦੇਣੀ ਹੈ ਨਾ ਬੁਰਕੀਆਂ ਤੋੜ ਤੋੜ ਕੇ ਵੀ ਪੁੱਤ ਕੋਈ ਨਹੀਂ ਤੁਸੀਂ ਲਵਾ ਲਓ ਮਹਿੰਦੀ, ਕੋਈ ਵੀ ਫੰਕਸ਼ਨ ਹੋਣਾ। ਉਦੋਂ ਟੈਨਸ਼ਨ ਨਹੀਂ ਹੁੰਦੀ ਸੀਗੀ, ਲਾ ਕੇ ਬੈਠੇ ਰਹੀਦਾ ਸੀਗਾ ਰਜਾਈਆਂ ਦੇ ਵਿੱਚ।
ਮਹਿੰਦੀ। ਹੁਣ ਮੈਂ ਲਾਈ ਮਗਰੋਂ ਆ, ਅੱਧੇ ਘੰਟੇ ਦੇ ਵਿੱਚ ਮੈਨੂੰ ਲਾਉਣੀ ਪੈ ਗਈ। ਉੱਤੇ ਕਦੇ ਲੌਂਗਾਂ ਦੀ ਭਾਫ ਦੇਣੀ, ਕਿਤੇ ਕੁਛ ਕਰਨਾ ਵੀ ਬਹੁਤ ਗੂੜ੍ਹੀ ਗੂੜ੍ਹੀ ਮਹਿੰਦੀ ਚੜ੍ਹ ਜਾਵੇ। ਤੇ ਵੈਸੇ ਬਹੁਤ ਸੋਹਣੀ ਚੜ੍ਹ ਗਈ। ਦੇਖੋ, ਜੈਸਮੀਨ ਨੇ ਬਣਾਏ ਆ ਡਿਜ਼ਾਈਨ ਤੇ ਬਹੁਤ ਸੋਹਣੇ, ਘਰ ਦੇ ਵਿੱਚ ਆਪ ਹੀ ਸਾਰਾ ਕੁਝ ਸਿੱਖ ਗਈ ਆ। ਮੈਨੂੰ ਵੀ ਇੱਦਾਂ ਹੀ ਸ਼ੌਂਕ ਹੁੰਦਾ ਸੀਗਾ ਇਹਦੇ ਵਾਂਗੂ। ਤੇ ਹੁਣ ਆਪਾਂ ਚੱਲੇ ਹਾਂ ਪੋਸਟ 'ਤੇ, ਅਸੀਂ ਈਜ਼ੇ ਬਣਾਉਣਾ ਵਾ। ਇਟਲੀ ਦੇ ਵਿੱਚ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਜਿਹੜੇ ਆਪਾਂ ਨੂੰ ਦਮਾਂਦੇ ਵਗੈਰਾ ਆਉਂਦੇ, ਉਹ ਆਪਾਂ ਨੂੰ ਈਜ਼ੇ ਬਣਾਉਣੇ ਪੈਂਦੇ ਆ। ਬੱਚਿਆਂ ਦੇ ਵੀ ਜਿਹੜੇ ਪੈਸੇ ਆਉਂਦੇ ਨਾ, ਉਹ ਜੇ ਆਪਾਂ ਈਜ਼ੇ ਨਾ ਬਣਾਈਏ ਫਿਰ ਰੁਕ ਜਾਂਦੇ ਆ। ਉਹਦੇ ਲਈ ਵੀ ਆਪਾਂ ਨੂੰ ਈਜ਼ੇ ਹਰ ਸਾਲ ਬਣਾਉਣਾ ਪੈਂਦਾ ਏ। ਜਾਂ ਫਿਰ ਬੱਸਾਂ ਦਾ ਦਮਾਂਦਾ ਕਰਦੇ ਆ, ਉਦੋਂ ਵੀ ਈਜ਼ੇ ਲੱਗਦੇ ਆ। ਉਹ ਜਿਹੜੇ ਪੈਸੇ ਲੱਗਦੇ ਨਾ, ਬੱਸ ਦੀ ਫੀਸ ਹੁੰਦੀ ਆ, ਉਹ ਆਪਣਾ ਈਜ਼ੇ ਦੇਖ ਕੇ ਦੱਸਦੇ ਆ ਵੀ ਕਿੰਨੀ ਫੀਸ ਲੱਗੂਗੀ। ਜਿਨ੍ਹਾਂ ਦਾ ਈਜ਼ੇ ਜ਼ਿਆਦਾ ਵੱਡਾ ਹੁੰਦਾ ਏ, ਉਹਨਾਂ ਨੂੰ ਜ਼ਿਆਦਾ ਫੀਸ ਆਉਂਦੀ ਆ, ਜਿਨ੍ਹਾਂ ਦਾ ਮੀਡੀਅਮ ਹੁੰਦਾ, ਘੱਟ ਫੀਸ ਆ ਜਾਂਦੀ ਆ। ਤੇ ਅੱਜ ਆਪਾਂ ਹੁਣ ਚੱਲੇ ਪੋਸਟ 'ਤੇ, ਆਪਣੀਆਂ ਜਿਹੜੀਆਂ ਬੈਂਕ ਦੀਆਂ ਡਿਟੇਲ ਕਢਵਾਉਣੀਆਂ ਹੁੰਦੀਆਂ, ਫਿਰ ਕਾਫ 'ਚ ਜਾ ਕੇ ਈਜ਼ੇ ਬਣਵਾਉਣਾ ਹੁੰਦਾ ਏ। ਓਕੇ ਜੀ, ਹੁਣ ਆਪਾਂ ਚੱਲਦੇ ਹਾਂ ਅਪਰੀਲੀਆ। ਅਪਰੀਲੀਆ ਚੱਲੇ ਹਾਂ, ਚੱਲ ਕੇ ਹੁਣ ਮੈਂ ਤਿਆਰ ਹੁੰਦੀ ਹਾਂ। ਹੁਣ ਆਪਾਂ ਚੱਲੇ ਹਾਂ ਅਪਰੀਲੀਆ ਪੋਸਤੇ ਦੇ ਵਿੱਚ। ਮੈਨੂੰ ਕਿਸੇ, ਪਤਾ ਨਹੀਂ ਵੀਰ ਆ ਜਾਂ ਭੈਣ ਆ, ਕਮੈਂਟ ਕੀਤਾ ਸੀ ਵੀ ਦੀਦੀ ਤੁਹਾਡੇ ਵਾਲ ਖੁੱਲ੍ਹੇ ਨਹੀਂ, ਬੰਨੇ ਹੋਏ ਵਧੀਆ ਲੱਗਦੇ ਆ। ਅੱਜ ਮੈਂ ਪੋਨੀ ਕੀਤੀ ਆ ਤੇ ਉਹਨਾਂ ਨੇ ਲਿਖਿਆ ਸੀ ਗੁੱਸਾ ਨਾ ਕਰਿਓ। ਮੈਂ ਤੁਹਾਡੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਦੀ, ਕਿਉਂਕਿ ਇੱਥੋਂ ਤੱਕ ਪਹੁੰਚਾਉਣ ਵਾਲੇ ਤੁਸੀਂ ਆ। ਤੁਸੀਂ ਮੇਰੀਆਂ ਵੀਡੀਓ ਨੂੰ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਇਸੇ ਕਰਕੇ ਇੰਨੇ ਵਧੀਆ ਵਧੀਆ ਭੈਣ ਭਰਾ ਆਪਣੇ ਨਾਲ ਜੁੜੇ ਆ। ਤੁਸੀਂ ਮੈਨੂੰ ਕੋਈ ਵੀ ਐਡਵਾਈਸ ਦੇ ਸਕਦੇ ਹੋ, ਮੈਂ ਕੋਸ਼ਿਸ਼ ਕਰਿਆ ਕਰੂੰਗੀ, ਮੈਂ ਜ਼ਿਆਦਾਤਰ ਆਪਣੇ ਵਾਲ ਬੰਨ੍ਹ ਕੇ ਰੱਖਿਆ ਕਰੂੰਗੀ। ਇੱਧਰ ਜੁਵੀ ਵੀ ਚੱਲਿਆ ਵਾ, ਤਿਆਰ ਹੋਈ ਜਾਂਦਾ ਹਜੇ। ਅੱਜ ਦੇ ਦਿਨ ਅਪਰੀਲੀਆ ਦੇ ਵਿੱਚ ਮਰਕਾਤ ਵੀ ਲੱਗਦੀ ਆ। ਹੁਣ ਮੂੰਹ ਧੋਤਾ ਹੈ ਜਾਣ ਦੇ ਟਾਈਮ, ਪੂਰੇ ਟਾਈਮ ਤੇ। ਮੁੰਡੇ ਇੱਦਾਂ ਹੀ ਤੰਗ ਕਰਦੇ ਹੁੰਦੇ, ਸੁਣ ਵੀ ਨਾ ਲਵੇ। ਤੇ ਅੱਜ ਮਰਕਾਤ ਵੀ ਲੱਗੀ ਹੋਊਗੀ, ਉੱਥੇ ਵੀ ਗੇੜਾ ਕੱਢ ਕੇ ਆਵਾਂਗੇ। ਵੈਸੇ ਤਾਂ ਹੁਣ ਚੱਕਣ ਦਾ ਟਾਈਮ ਹੋ ਗਿਆ, 11:30 ਹੋਣ ਵਾਲੇ ਆ। ਆਪਾਂ ਫਰੂਟ ਵਗੈਰਾ ਲੈ ਕੇ ਆਵਾਂਗੇ। ਹਵਾ ਬਹੁਤ ਠੰਡੀ ਚੱਲੀ ਜਾਂਦੀ ਅੱਜ ਸਾਰੇ ਪਾਸੇ।
ਬਾਪੂ ਜੀ ਨੇ ਉਹਨਾਂ ਨੂੰ ਮਨਾ ਕਾਹਤੋਂ ਕਰਤਾ?
ਕਿਹੜੀ ਗੱਲ ਤੋਂ?
ਸਾਡੇ ਗਾਉਣ ਤੋਂ। ਘਰੇ ਵੀ ਤਾਂ ਅਸੀਂ ਗਾਉਂਦੀਆਂ ਹੀ ਆ।
ਐ ਤਾਂ ਤੁਸੀਂ ਘਰੇ ਚੁੰਨੀ ਵੀ ਨਹੀਂ ਲੈਂਦੀਆਂ, ਪਰ ਜਦੋਂ ਬਾਹਰ ਜਾਂਦੀ ਹੋ ਉਦੋਂ ਸਿਰ
ਅਪਰੀਲੀਆ ਦੇ ਵਿੱਚ ਗੱਡੀ ਦੀ ਪਾਰਕਿੰਗ ਦੀ ਬਹੁਤ ਪ੍ਰੋਬਲਮ ਆਉਂਦੀ ਆ, ਪਾਰਕਿੰਗ ਨਹੀਂ ਮਿਲਦੀ ਹੁੰਦੀ ਪੋਸਟ ਦੇ ਕੋਲੇ। ਇਸ ਕਰਕੇ ਆਪਾਂ ਉੱਥੇ ਪਾਰਕਿੰਗ ਕੀਤੀ ਹੈ ਗੱਡੀ। ਹੁਣ ਆਪਾਂ ਚੱਲਦੇ ਹਾਂ ਪੋਸਟ ਤੇ। ਹਵਾ ਬਹੁਤ ਜ਼ਿਆਦਾ ਠੰਡੀ ਚੱਲਦੀ ਆ, ਥੋੜ੍ਹਾ ਥੋੜ੍ਹਾ ਮੀਂਹ ਵੀ ਪਈ ਜਾਂਦਾ ਏ। ਪਹਿਲਾਂ ਆਪਾਂ ਪੋਸਟ ਤੇ ਚੱਲ ਕੇ ਨੰਬਰ ਕੱਢਦੇ ਹਾਂ, ਨੰਬਰ ਕੱਢਣਾ ਪੈਂਦਾ ਨਾ। ਇਟਾਲੀਅਨ ਲੋਕ ਫੁੱਲ ਇੰਜੋਏ ਕਰਦੇ ਆ, ਅੱਗ ਮਚਾਈ ਹੋਈ ਆ ਤੇ ਬਾਹਰ ਤੇ ਬੈਠੇ ਕੌਫੀ ਵਗੈਰਾ ਪੀਂਦੇ ਆ। ਇਹਨਾਂ ਨੂੰ ਠੰਡ ਤੱਕ ਕੋਈ ਮਤਲਬ ਨਹੀਂ, ਇਹਨਾਂ ਨੂੰ ਠੰਡ ਜ਼ਿਆਦਾ ਵਧੀਆ ਲੱਗਦੀ ਆ। ਇਹਨਾਂ ਨੇ ਆਪਣਾ ਘੁੰਮਣਾ ਫਿਰਨਾ। ਉੱਧਰ ਦੇਖੋ ਦੋ ਬਜ਼ੁਰਗ। ਸਾਰੇ ਪਾਸੇ ਇੱਦਾਂ ਗੱਡੀਆਂ ਲੱਗੀਆਂ ਹੋਈਆਂ, ਇਸ ਕਰਕੇ ਨਾ ਪਾਰਕਿੰਗ ਦੀ ਬਹੁਤ ਪ੍ਰੋਬਲਮ ਆ ਜਾਂਦੀ ਆ। ਸਾਨੂੰ ਵੀ ਮਸਾਂ ਹੀ ਜਗ੍ਹਾ ਮਿਲੀ ਪਾਰਕਿੰਗ ਵਾਲੀ। ਫ੍ਰੀ ਵਾਲੀ ਲੱਭਣੀ ਬਹੁਤ ਔਖੀ ਆ, ਪਾਗਾਮੈਂਟੋ ਪੈਸਿਆਂ ਵਾਲੀ ਤਾਂ ਕਾਫੀ ਹੁੰਦੀਆਂ ਵਾ। ਇਹ ਅਪਰੀਲੀਆ ਦਾ ਪਿਆਸਾ, ਜ਼ਿਆਦਾਤਰ ਜਿਹੜੇ ਫੈਸਟੀਵਲ ਹੁੰਦੇ ਇੱਥੇ ਹੁੰਦੇ ਆ ਪਿਆਸੇ ਦੇ ਵਿੱਚ।
ਫੇਸ ਤੇ ਕਹਿ ਦਿੰਦੇ ਆ। ਆਪਣੇ ਪੰਜਾਬੀਆਂ ਦਾ ਭੰਗੜਾ ਗਿੱਧਾ ਵੀ ਹੋਊਗਾ, ਉਹ ਵੀ ਆਪਾਂ ਬਲੌਗ ਬਣਾਵਾਂਗੇ। ਇਹ ਪਿਆਸਾ ਏ। ਪਹੁੰਚ ਗਏ ਆਪਾਂ ਪੋਸਟ ਤੇ। ਅਪਰੀਲੀਆ ਦੇ ਵਿੱਚ ਦੋ ਪੋਸਟ ਤੇ ਆ, ਕਾਫੀ ਜਾਣੇ ਆਏ ਹੋਏ ਆ। ਅੰਦਰ ਚੱਲ ਕੇ ਦੇਖਦੇ ਆ। ਬਾਕੀ ਨੰਬਰ ਆਪਾਂ ਕੱਢ ਲਿਆ, ਕਾਫੀ ਟਾਈਮ ਲੱਗੂਗਾ ਹਜੇ ਕਿਉਂਕਿ ਬਹੁਤ ਜ਼ਿਆਦਾ ਲੋਕ ਆਏ ਹੋਏ ਆ ਪੋਸਤੇ ਦੇ ਵਿੱਚ। ਇੱਧਰ ਜੋ ਵੀ ਆਇਆ ਨਾਲ, ਇਹ ਖੜਾ ਏ। ਇੱਥੇ ਥੋੜੀਆਂ ਜਿਹੀਆਂ ਕੁਰਸੀਆਂ ਲਾਈਆਂ ਹੁੰਦੀਆਂ, ਤਿੰਨ ਕੁਰਸੀਆਂ ਲਾਈਆਂ ਏ। ਕਹਿੰਦਾ ਮੈਂ ਬਹਿਣਾ ਨਹੀਂ। ਟੈਸਟ ਆਪਾਂ ਕਢਵਾ ਲਈ, ਬਹੁਤ ਜਲਦੀ ਸਾਡੀ ਵਾਰੀ ਆ ਗਈ ਸੀ। ਕਈ ਵਾਰ ਪਹਿਲਾਂ ਵੀ ਆਵਾਜ਼ ਮਾਰ ਲੈਂਦੇ ਆ। ਹੁਣ ਆਪਾਂ ਪਾਰਕਿੰਗ ਦੇ ਵਿੱਚ ਆ ਗਏ। ਹੁਣ ਬੱਚਿਆਂ ਲਈ ਕੁਝ ਖਾਣ ਨੂੰ ਲੈ ਕੇ ਜਾਂਦੇ ਆ। ਇੱਥੇ ਆ ਫ੍ਰੀ ਵਾਲੀ ਪਾਰਕਿੰਗ ਆ ਇਹ ਵਾਲੀ, ਪਰ ਕਈ ਵਾਰ ਇੱਥੇ ਪੋਸਟ ਤੋਂ ਨਹੀਂ ਹੁੰਦੀ। ਚਲੋ ਚੱਲੀਏ, ਮੀਂਹ ਹਟ ਗਿਆ ਹੁਣ। ਹੁਣ ਆਪਾਂ ਆਏ ਆ ਪੁੰਤੋ ਪੀਜ਼ੇ ਵਾਲਿਆਂ ਦੇ। ਇਹ ਹੈਗਾ ਆਪਣੇ ਇੰਡੀਅਨ ਵੀਰ ਦੀ ਸ਼ਾਪ ਵਾ ਤੇ ਪੀਜ਼ਾ ਵੀ ਬਣਾਉਂਦੇ ਆ, ਕਬਾਬ। ਹੁਣ ਆਪਾਂ ਕਬਾਬ ਲੈ ਕੇ ਜਾਣੇ ਆ। ਥੋੜਾ ਥੋੜਾ ਮੀਂਹ ਪੈਣਾ ਹੁਣ ਸ਼ੁਰੂ ਹੋ ਗਿਆ। ਇਟਾਲੀਅਨ ਲੋਕ ਵੀ ਬਹੁਤ ਆਉਂਦੇ ਆ ਇਹਨਾਂ ਦੀ ਸ਼ਾਪ ਤੇ। ਹੁਣ ਤਾਂ ਆਪਣੇ ਪੰਜਾਬੀਆਂ ਨੇ ਬਹੁਤ ਸਾਰੇ ਪੀਸਰੀਏ, ਕਾਫੀ ਜਗ੍ਹਾ ਤੇ ਆਪਣੇ ਰੈਸਟੋਰੈਂਟ, ਮਠਿਆਈ ਦੀਆਂ ਦੁਕਾਨਾਂ ਤੇ ਇੰਡੀਅਨ ਸ਼ਾਪ ਜਿਹਦੇ ਤੋਂ ਗਰੋਸਰੀ ਦਾ ਸਮਾਨ ਮਿਲਦਾ ਏ। ਸਾਡੇ ਅਪਰੀਲੀਆ ਦੇ ਵਿੱਚ ਬਹੁਤ ਵਾ, ਪੀਸਰੀਏ ਵੀ ਬਹੁਤ ਵਾ। ਤੇ ਇਸ ਕਰਕੇ ਮੇਰੇ ਭਰਾ ਹੁਣੀ ਵੀ ਜਿੱਥੇ ਕੰਮ ਕਰਦੇ ਇਹੀ ਚੀਜ਼ਾਂ ਸਿੱਖ ਰਹੇ ਆ, ਬਿਸਕੁਟ ਬਣਾਉਣੇ, ਕੇਕ ਬਣਾਉਣੇ, ਕਰਨੀਤੀਆਂ, ਇਹ ਕੰਮ ਬਹੁਤ ਜ਼ਿਆਦਾ ਚੱਲਦਾ, ਬੇਕਰੀ ਦਾ ਹੋ ਗਿਆ ਨਾ। ਤੇ ਵਾਹਿਗੁਰੂ ਕਰੇ ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਦੇਵੇ ਵੀ ਆਪਦਾ ਕੰਮਕਾਰ ਹੋਵੇ ਇੱਥੇ ਜ਼ਿਆਦਾ ਵਧੀਆ ਰਹਿੰਦਾ ਬੰਦੇ ਦਾ। ਤੇ ਜੇ ਆਪਣਾ ਕਾਰੋਬਾਰ ਹੋਵੇ, ਆਪਾਂ ਆਪਦੇ ਰਿਸ਼ਤੇਦਾਰਾਂ ਨੂੰ ਵੀ ਇੰਡੀਆ ਤੋਂ ਬੁਲਾ ਸਕਦੇ ਆ ਨਾ, ਜ਼ਰੂਰੀ ਇੰਨੇ ਲੱਖਾਂ ਰੁਪਏ ਦੇਣੇ ਆ ਕਿਸੇ ਨੂੰ। ਫਿਰ ਆਪਣਾ ਬਿਜ਼ਨਸ ਹੋ, ਕਾਰੋਬਾਰ ਹੋ, ਆਪਣੇ ਜਿਹੜੇ ਰਿਸ਼ਤੇਦਾਰ ਵਾ ਜਿਹੜੇ ਚਾਹੁੰਦੇ ਆ ਇਟਲੀ ਆਉਣਾ, ਆਪਾਂ ਉਹਨਾਂ ਨੂੰ ਬੁਲਾ ਸਕਦੇ ਆ। ਹੁਣ ਆਪਣਾ ਕਬਾਬ ਤਿਆਰ ਹੋਈ ਜਾਂਦਾ ਵਾ, ਟਾਈਮ ਲੱਗ ਜਾਂਦਾ ਵਾ। ਬੇਟੀ ਅੱਜ ਘਰੇ ਆ ਕਿਉਂਕਿ ਮੌਸਮ ਬਹੁਤ ਜ਼ਿਆਦਾ ਬੁਰਾ ਹਾਲ ਹੈ ਇਟਲੀ ਦੇ ਵਿੱਚ। 1 ਤਰੀਕ ਦਾ ਮੀਂਹ ਪੈਂਦਾ ਏ, ਅੱਜ 9 10 ਤਰੀਕ, 10 ਤਰੀਕ ਹੋ ਗਈ ਆ, 10 ਤਰੀਕ ਤੱਕ ਲਗਾਤਾਰ ਮੀਂਹ ਪਈ ਜਾਂਦੇ ਆ। ਤੇ ਹੁਣ ਬੱਚੇ ਘਰੇ ਆ, ਮੈਂ ਕਿਹਾ ਚੱਲ ਸਾਰਿਆਂ ਲਈ ਕਬਾਬ ਹੀ ਲੈ ਚੱਲਦੇ ਅੱਜ। ਦਿਲ ਵੀ ਨਹੀਂ ਕਰਦਾ ਕੁਛ ਕਰਨ ਨੂੰ ਜਦੋਂ ਮੌਸਮ ਇਦਾਂ ਦਾ ਹੋਵੇ, ਤੁਸੀਂ ਸਮਝ ਹੀ ਸਕਦੇ ਹੋ। ਹੋਰ ਹੀ ਸਾਰੇ ਪਾਸੇ ਗਿੱਲਾ ਗਿੱਲਾ ਜਿਹਾ ਹੀ ਹੋਇਆ ਪਿਆ ਵਾ। ਪਰ ਇਟਾਲੀਅਨ ਲੋਕ ਨਹੀਂ ਟਿਕਦੇ। ਇੱਧਰ ਦੇਖਿਓ ਤੁਸੀਂ, ਬਜ਼ੁਰਗ ਲੰਘੂਗਾ, ਸਾਈਕਲ ਲਈ ਫਿਰਦਾ ਏ। ਇਹ ਮੀਂਹ ਦੇ ਵਿੱਚ ਵੀ ਸਾਰੇ ਤੁਰੇ ਫਿਰਦੇ ਰਹਿੰਦੇ ਆ। ਹੁਣ ਆਪਾਂ ਆਏ ਆ ਮਰਕਾਤ। ਸਾਰੀ ਮਰਕਾਤ ਚੱਕੀ ਗਈ, ਇਕੱਲੇ ਇਦਾਂ ਬੂਟਿਆਂ ਵਾਲੀ ਤੇ ਫਰੂਟ ਵਾਲੀ ਹੈਗੀ ਆ। ਆਪਾਂ ਵੀ ਫਰੂਟ ਹੀ ਦੇਖਣੇ ਆ, ਉੱਥੇ ਅੱਗੇ ਚੱਲ ਕੇ ਦੇਖਦੇ ਆ। ਕੀ ਲੈਣੇ ਆ? ਪੇਰੇ। ਪੇਰੇ ਹੁੰਦੇ ਆ, ਕੀ ਕਹਿ ਸਕਦੇ ਆਪਣੇ, ਨਾਸ਼ਪਾਤੀਆਂ। ਨਾਸ਼ਪਾਤੀਆਂ ਨੂੰ ਇੱਥੇ ਪੇਰੇ ਕਹਿ ਦਿੰਦੇ ਆ। ਹਾਂ, ਆਪਣੇ ਇੰਡੀਆ ਦੇ ਵਿੱਚ ਨਾਸ਼ਪਾਤੀ ਕਹਿੰਦੇ ਆ। ਹੁਣ ਕੱਲੀਆਂ ਸਬਜ਼ੀਆਂ ਵਾਲੀਆਂ ਤੇ ਫਰੂਟ ਵਾਲੀਆਂ ਰਹਿ ਗਈਆਂ। ਇੱਥੇ ਸਾਰੇ ਹੁੰਦੀ ਲੱਗੀ ਮਰਕਾਤ, ਸਾਰੀ ਚੱਕੀ ਗਈ। ਬਾਕੀ ਮੀਂਹ ਦਾ ਕਰਕੇ ਵੀ ਚੱਕਤੀ ਹੋਣੀ ਆ ਨਾ। ਇੱਥੇ ਤਾਂ 1.5 ਐਰੋ ਦੇ ਆ। ਹੋ ਅੱਗੇ ਚੱਲ ਕੇ ਦੇਖਦੇ ਆਪਾਂ ਜਲਦੀ ਜਲਦੀ। ਅੱਜ ਵੈਸੇ ਵੀ ਰਸ਼ ਘੱਟ। ਬਾਕੀ ਅਸੀਂ ਜਾਂਦੇ ਹੋਏ ਨੇ ਦੇਖਿਆ ਸੀ, ਲੋਕ ਬਹੁਤ ਘੱਟ ਆਏ ਸੀਗੇ ਅੱਜ। ਮੀਂਹ ਦੇ ਵਿੱਚ ਨਹੀਂ ਨਾ ਇੰਨੇ ਲੋਕ ਆਉਂਦੇ, ਜਦੋਂ ਮੌਸਮ ਵਧੀਆ ਹੋਵੇ ਫਿਰ ਸਾਰੇ ਆ ਜਾਂਦੇ ਆ। ਬਾਕੀ ਇਟਲੀ ਦੇ ਵਿੱਚ ਥੋੜ੍ਹੀ ਜਿਹੀ ਹੈਗੀ ਪ੍ਰੋਬਲਮ, ਫਲੂ ਵੀ ਹੈ ਨਾ, ਬਿਮਾਰ ਹੋਣ ਦੇ ਡਰ ਤੋਂ ਵੀ ਲੋਕ ਬਹੁਤ ਘੱਟ ਬਾਹਰ ਜਾਂਦੇ ਆ। ਆਪਾਂ
ਆਈਸਕ੍ਰੀਮ ਖਾਈ ਜਾਂਦੇ ਰਹਿੰਦੇ ਆ ਠੰਡ 'ਚ।
ਲੈ ਕਹਿੰਦਾ ਆਈਸਕ੍ਰੀਮ ਖਾਂਦੇ ਰਹਿੰਦੇ ਆ, ਠੰਡ ਲੱਗਣ ਹੋਈ ਆ। ਇਹ ਲੋਕ ਪੁੱਤ ਪਹਿਲਾਂ ਤੋਂ ਗਿੱਝੇ ਹੁੰਦੇ ਆ, ਇਹ ਖਾ ਲੈਂਦੇ ਆ ਇਟਾਲੀਅਨ ਲੋਕ। ਆਪਾਂ ਘੱਟ ਖਾਂਦੇ ਆ ਸਰਦੀਆਂ ਦੇ ਵਿੱਚ ਆਈਸਕ੍ਰੀਮ। ਹਾਂ, ਜੋ ਵੀ ਕਹਿੰਦਾ ਕਿਉਂਕਿ ਇਹ ਸੂਰ ਦਾ ਮੀਟ ਖਾਂਦੇ ਆ, ਸੂਰ ਦਾ ਮੀਟ ਜ਼ਿਆਦਾ ਖਾਂਦੇ ਇਹ ਲੋਕ। ਇੱਥੇ ਦੇਖਦੇ ਆ ਫਹਿਰ ਤਾਂ ਲੱਗੀ ਹੋਊ, ਕਾਫੀ ਲੋਕ ਵਾ ਜਿਹੜੇ ਸਾਰੇ ਹੀ ਨਹੀਂ ਲਾਉਂਦੇ, ਕਈ ਕਈ ਲਾ ਦਿੰਦੇ ਆ ਫਹਿਰ ਤਾਂ, ਕਈ ਉਨੇ ਮਹਿੰਗੇ ਹੁੰਦੇ ਆ। ਇੱਥੇ ਚੱਲ ਕੇ ਦੇਖਦੇ ਆ। ਹਾਂ, ਇੱਥੇ ਇੱਕ ਇੱਕ ਐਰੋ ਨੂੰ ਲੱਗੇ ਹੋਏ ਆ। ਇਹਨਾਂ ਨੇ ਫਹਿਰ ਤਾਂ ਲਾਈ ਹੋਈ ਆ, ਇੱਕ ਇੱਕ ਐਰੋ ਦੇ ਲਾਏ ਸਾਰੀਆਂ ਚੀਜ਼ਾਂ ਵੀ ਇੱਕ ਐਰੋ ਦੇ ਆ। ਹੈਂ, ਖਾ ਸਕਦਾ ਲੈ ਲੈ ਆ ਫੜੀ ਇੱਕ ਫੜ। ਇਹਦੇ ਵਿੱਚੋਂ ਦੇਖ ਕੇ ਆਪਾਂ ਨੂੰ ਹਾਰਡ ਜੇ ਪਾਉਣੇ ਪੈਣੇ ਆ। ਇਹਨਾਂ ਨੇ ਸੇਬ ਲਾਏ ਹੋਏ ਇੱਕ ਐਰੋ ਨੂੰ, ਇਹ ਵੀ ਥੋੜੇ ਜਿਹੇ ਲੈ ਲੈਨੇ ਆਪਾਂ। ਮੀਂਹ ਹੁਣ ਬਹੁਤ ਤੇਜ਼ ਹੋ ਗਿਆ। ਸੰਤਰੇ ਆਪਾਂ ਲੈ ਲਏ। ਸਾਰਿਆਂ ਨੇ ਨਹੀਂ ਫੈਰ ਤਾਂ ਲਾਈ ਹੁੰਦੀ, ਕਈਆਂ ਨੇ ਲਾਈ ਹੁੰਦੀ ਆ। ਜਿਵੇਂ ਅਸੀਂ ਪਹਿਲਾਂ ਮੂਹਰੇ ਲੰਘ ਕੇ ਗਏ ਸੀ, ਇਹਨਾਂ ਨੇ ਡੇਢ ਡੇਢ ਐਰੋ ਨੂੰ ਲਾਇਆ ਹੋਇਆ ਸੀਗਾ, 1 ਐਰੋ 50 ਸੈਂਟ ਨੂੰ। ਤੇ ਥੋੜਾ ਜਿਹਾ ਅੱਗੇ ਗਏ ਆ, ਦਿਖਾਉਣੀ ਤੁਹਾਨੂੰ। ਆ ਦੇਖੋ, 3.5 ਐਰੋ, 2 ਐਰੋ 90, 2.5 ਐਰੋ। ਗਾਜਰਾਂ 1 ਐਰੋ ਨੂੰ ਆ। ਤੇ ਜਿਹੜਾ ਅੱਗੇ ਸੀ ਉਹਨਾਂ ਨੇ ਇੱਕ ਇੱਕ ਐਰੋ ਨੂੰ ਲਾਇਆ ਸੀ ਸਾਰਾ। ਚਲੋ ਜਲਦੀ ਚੱਲਦੇ ਹੁਣ ਆਪਾਂ, ਮੀਂਹ ਬਹੁਤ ਆ ਗਿਆ। ਆ ਗਏ ਅਸੀਂ ਘਰੇ ਵਾਪਸ। ਦੇਖਦੇ ਹਾਂ ਜੈਸਮੀਨ ਕੀ ਕਰਦੀ ਆ। ਕੀ ਕਰਦਾ ਸੀ? ਕੰਪੀ ਤੇ ਕਰਦਾ ਸੀ। ਬਰਾਵਾ। ਚੱਕੋ ਕਬਾਬ। ਮੈਂ ਕਿਹਾ ਘਰੇ ਦਾ ਕਲੀਨਿੰਗ ਵੀ ਕੀਤੀ ਹੈ ਘਰ ਦੀ।
ਮੈਂ ਵੈਸੇ ਵੀ ਕੁਝ ਖਾਧਾ ਨਹੀਂ ਸੀਗਾ।
ਗੁੱਡ ਗੁੱਡ ਗੱਲ। ਚਲੋ ਖਾ ਲਓ ਪੁੱਤ। ਘਰੇ ਬੈਠੀ ਹੈ, ਪੜ੍ਹੀ ਜਾਂਦੀ ਹੈ। ਕੁੜੀਆਂ ਇੱਦਾਂ ਸਿਆਣੀਆਂ ਬਹੁਤ ਹੁੰਦੀਆਂ ਹਨਾ। ਗੁੱਡ ਗਰਲ ਆ। ਮਰਕਾਤ 'ਚ ਫਰੂਟ ਬਹੁਤ ਸਸਤੇ ਮਿਲਦੇ ਆ। ਇੰਨੇ ਆਪਾਂ ਲਿਆਂਦੇ ਆ ਛੋਟੇ ਸੰਤਰੇ 2 ਐਰੋ ਦੇ, 2 ਐਰੋ ਦੇ ਆ ਗਏ। ਹੁਣ ਆਪਾਂ ਕਰਦੇ ਹਾਂ ਸੂਟ ਡਿਸਾਈਡ ਕਿਹੜਾ ਪਾਈਏ। ਜੈਸਮੀਨ ਦੱਸ ਕਿਹੜਾ ਪਾਵਾਂ? ਰੈੱਡ, ਬਲੈਕ ਜਾਂ ਯੈਲੋ?
ਰੈੱਡ।
ਤੇ ਤੂੰ ਖਾ ਵੀ
ਰੈੱਡ ਤਾਂ ਮੈਂ ਬਹੁਤ ਵਾਰੀ ਪਾ ਲਿਆ।
ਯੈਲੋ।
ਜੁਵੀ ਦੀ ਵੀ ਆਪਾਂ ਚੁਆਇਸ ਦੇਖਦੇ ਹਾਂ। ਮੰਮਾ ਲਈ ਸੂਟ ਡਿਸਾਈਡ ਕਰੋ।
ਯੈਲੋ।
ਯੈਲੋ। ਬੱਚਿਆਂ ਦੀ ਚੁਆਇਸ ਦਾ ਸੂਟ ਪਾਵਾਂਗੇ। ਗਰਾਸੀਏ ਡਿਸਾਈਡ ਕਰਵਾਉਣ ਲਈ ਅੱਜ। ਫਿਰ ਮੈਂ ਲੋਹੜੀ ਤੇ ਯੈਲੋ ਸੂਟ ਪਾਉਂਗੀ। ਰੈੱਡ ਵੀ ਮੈਂ ਇੱਕ ਦੋ ਵਾਰੀ ਪਾ ਲਿਆ, ਬਲੈਕ ਵੀ ਪਾ ਲਿਆ, ਇਹ ਮੈਂ ਬਿਲਕੁਲ ਨਹੀਂ ਪਾਇਆ। ਜਦੋਂ ਹੁਣ ਅਸੀਂ ਇੰਡੀਆ ਗਏ ਸੀ ਨਾ, ਫਿਰ ਮੈਂ ਉਦੋਂ ਨਵੇਂ ਸਟਿਚ ਕਰਵਾ ਕੇ ਲਿਆਈ ਸੀ। ਅੱਜ ਰਾਤ ਨੂੰ ਮੈਂ ਸਾਰੀ ਤਿਆਰੀ ਕਰਕੇ ਪੈ ਜਾਣੀ ਆ, ਕੱਪੜੇ ਪ੍ਰੈਸ ਕਰਕੇ ਰੱਖ ਲੈਣੇ, ਸਾਰਾ ਸਮਾਨ ਰੱਖ ਲੈਣਾ। ਬੱਚਿਆਂ ਨੇ ਮੇਰੇ ਨਾਲ ਨਹੀਂ ਜਾਣਾ, ਪਹਿਲਾਂ ਕਹਿੰਦੇ ਸੀ ਜਾਵਾਂਗੇ, ਹੁਣ ਮਨਾ ਕਰ ਗਏ ਕਿਉਂਕਿ ਮੌਸਮ ਵੀ ਬਹੁਤ ਖਰਾਬ ਆ, ਸਕੂਲ ਜਾਂਦੇ ਕਈ ਵਾਰ ਬੱਚੇ ਬਿਮਾਰ ਵੀ ਨਾ ਹੋ ਜਾਣ। ਵੈਸੇ ਤਾਂ ਜਿਹੜਾ ਫੈਸਟੀਵਲ ਵਾ ਅੰਦਰ ਵਾ, ਉਹਨਾਂ ਨੇ ਬਹੁਤ ਵਧੀਆ ਅਰੇਂਜਮੈਂਟ ਕੀਤਾ ਹੋਇਆ ਏ। ਮੈਂ ਫਿਰ ਜ਼ਿਆਦਾ ਇਹਨਾਂ ਨੂੰ ਫੋਰਸ ਵੀ ਨਹੀਂ ਕੀਤਾ। ਪਹਿਲਾਂ ਜੁਬੀ ਕਹਿੰਦਾ ਸੀ ਚੱਲੂੰਗਾ, ਹੁਣ ਮਨਾ ਕਰ ਗਿਆ। ਤੇ ਓਕੇ, ਹੁਣ ਆਪਾਂ ਕਰਦੇ ਆ ਸਾਰੀ ਤਿਆਰੀ ਤੇ ਮਿਲਾਂਗੇ ਆਪਾਂ ਤੁਹਾਨੂੰ ਲੋਹੜੀ ਵਾਲੇ ਬਲੌਗ ਦੇ ਵਿੱਚ। ਇਹ ਵਾਲੇ ਬਲੌਗ ਨੂੰ ਵੀ ਤੁਸੀਂ ਲਾਈਕ ਕਰਨਾ ਤੇ ਜਿਹੜਾ ਆਪਣਾ ਲੋਹੜੀ ਵਾਲਾ ਬਲੌਗ ਆਊਗਾ ਉਹਨੂੰ ਵੀ ਜ਼ਰੂਰ ਦੇਖਿਓ ਜੀ। ਓਕੇ ਜੀ, ਆਪਾਂ ਇਸ ਬਲੌਗ ਦਾ ਇੱਥੇ ਹੀ ਕਰਦੇ ਆ ਐਂਡ। ਜੇਕਰ ਸਾਡਾ ਬਲੌਗ ਵਧੀਆ ਲੱਗਿਆ ਹੋ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਵੀਡੀਓ ਨੂੰ ਹਾਈਪ ਵੀ ਜ਼ਰੂਰ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਬਾਏ ਜੀ।